ਦੋਸਤੋ, ਹੋ ਸਕਦਾ ਤੁਹਾਨੂੰ ਮੇਰੀ ਇਹ ਗੱਲ ਕੌੜੀ ਲੱਗੇ, ਪਰ ਤੁਸੀਂ ਸਭ ਜਾਣਦੇ ਆ ਪੰਜਾਬ ਪਿਛਲੇ ਦਸ ਦਿਨਾਂ ਤੋਂ ਜਿਹੜਾ ਪਾਣੀ ਦੇ ਵਿੱਚ ਡੁੱਬਿਆ ਹੋਇਆ ਅੱਧੇ ਤੋਂ ਜ਼ਿਆਦਾ, ਅਤੇ ਮੇਰੇ ਬਹੁਤ ਸਾਰੇ ਕਿਸਾਨ ਵੀਰ ਜਿਹੜੇ ਹੜ੍ਹਾਂ ਦੇ ਪਾਣੀ ਦੀ ਮਾਰ ਝੱਲ ਰਹੇ ਹੈ, ਅਤੇ ਜਿਹਦੇ ਨਾਲ ਕਿ ਕਿਸਾਨਾਂ ਦੇ ਘਰ ਡੁੱਬ ਚੁੱਕੇ ਆ ਪਾਣੀ ਦੇ ਵਿੱਚ, ਫਸਲਾਂ ਬਰਬਾਦ ਹੋ ਚੁੱਕੀਆਂ। ਪਰ ਪੰਜਾਬ ਦੇ ਵਿੱਚ ਲਾਹਨਤ ਹੈ ਇਹੋ ਜਿਹੀਆਂ ਕਿਸਾਨ ਜਥੇਬੰਦੀਆਂ 'ਤੇ, ਜਿਹੜੇ ਕਿ ਇਕੱਤੀ, ਤੀਹ, ਬੱਤੀ ਜਿਹੜੀਆਂ ਕਿਸਾਨ ਜਥੇਬੰਦੀਆਂ, ਕਿਸੇ ਨੇ ਵੀ ਆ ਕੇ ਕਿਸਾਨਾਂ ਦੇ ਹੱਕ 'ਚ ਕੋਈ ਬਿਆਨ ਨਹੀਂ ਦਿੱਤਾ ਅਤੇ ਨਾ ਹੀ ਆ ਕੇ ਕਿਸਾਨਾਂ ਦੀ ਕਿਸੇ ਨੇ ਸਾਰ ਲਈ ਹੈ। ਕੱਲ੍ਹ ਪੰਧੇਰ ਜ਼ਰੂਰ ਜ਼ਰੂਰ ਟੀ ਵੀ ਦੇ ਉੱਤੇ ਦਿਖਿਆ ਸੀ, ਥੋੜ੍ਹਾ ਜਿਹਾ ਕੁਛ ਬੋਲ ਰਿਹਾ ਸੀਗਾ, ਪਰ ਬਾਕੀ ਕਿਸੇ ਨੇ ਵੀ ਆ ਕੇ ਕੋਈ ਇਸ ਤਰ੍ਹਾਂ ਦੀ ਨਾ ਕੋਈ ਮਦਦ ਕੀਤੀ ਹੈ, ਨਾ ਕੋਈ ਬਿਆਨ ਦਿੱਤਾ ਹੈ। ਕਮ ਸੇ ਕਮ ਤੁਸੀਂ ਲੋਕਾਂ ਨੂੰ ਇਕੱਠੇ ਕਰੋ, ਕਿਸਾਨਾਂ ਦੇ ਹੱਕ 'ਚ ਆ ਕੇ ਬਿਆਨ ਦਿਓ, ਕਿਸਾਨਾਂ ਦੀ ਆ ਕੇ ਹੈਲਪ ਕਰੋ ਯਾਰ। ਕਿਉਂਕਿ ਹੁਣ ਇਹਨਾਂ ਨੂੰ ਪਤਾ ਹੈ ਵੀ ਸਾਨੂੰ ਜੇਬ 'ਚੋਂ ਪੈਸੇ ਲਾਉਣੇ ਪੈਣਗੇ, ਸਾਡੇ ਕੋਲ ਤਾਂ ਪੈਸਾ ਹੈ ਹੀ ਨਹੀਂ, ਉੱਥੇ ਕਿਸੇ ਨੇ ਪੈਸਾ ਤਾਂ ਦੇਣਾ ਨਹੀਂ ਹੈ, ਤਾਂ ਇਸ ਕਰਕੇ ਇਹ ਕੋਈ ਬਿਆਨ ਨਹੀਂ ਦੇ ਰਹੇ। ਜਦੋਂ ਇਹ ਸਾਰਾ ਕੁਛ ਸਹੀ ਹੋ ਜਾਊਗਾ, ਠੀਕ ਹੈ, ਪਾਣੀ ਨਿਕਲ ਜਾਣਗੇ, ਕਿਸਾਨ ਆਪਦੇ ਜਿਹੜੀ ਉਹ ਕਹਿੰਦੇ ਰੇਲ ਦੀ ਰੇਲ ਹੈ ਜਿਹੜੀ ਪਟਰੀ 'ਤੇ ਜਿਹੜੀ ਸਹੀ ਸਲਾਮਤ ਚੱਲ ਪਊਗੀ, ਠੀਕ ਹੈ, ਕਿਸਾਨ ਵਿਚਾਰੇ ਕਿਵੇਂ ਨਾ ਕਿਵੇਂ ਕਰਕੇ ਜਿਹੜਾ ਆਪਣਾ ਗੁਜ਼ਾਰਾ ਕਰਨਾ ਸਟਾਰਟ ਕਰ ਦੇਣਗੇ। ਉਦੋਂ ਇਹ ਸਾਰੇ ਜਿਹੜੇ ਖੁੱਡਾਂ 'ਚ ਲੁਕੇ ਬੈਠੇ ਹੈ, ਜਿਹੜੇ ਬਾਹਰ ਆਉਣਗੇ, ਬਿਆਨ ਦੇਣਗੇ ਅਤੇ ਉਸ ਟਾਈਮ 'ਤੇ ਧਰਨੇ ਲਾ ਦੇਣਗੇ। ਇਹ ਇਹਨਾਂ ਕੋਲ ਇਹੀ ਕੰਮ ਹੈ, ਇਸ ਤੋਂ ਇਲਾਵਾ ਕਿਸਾਨਾਂ ਵਾਸਤੇ ਸੋਚਣ ਵਾਸਤੇ ਕੋਈ ਇਹਨਾਂ ਕੋਲੇ ਟਾਈਮ ਨਹੀਂ ਹੈਗਾ, ਕੋਈ ਇਹਨਾਂ ਕੋਲੇ ਹੈਲਪ ਕਰਨ ਵਾਸਤੇ ਪੈਸਾ ਨਹੀਂ ਹੈਗਾ। ਉਹ ਕਮਲਿਓ ਲੋਕੋ, ਤੁਹਾਡੇ ਕੋਲੇ ਇੰਨੇ ਫੰਡ ਆਏ ਹੈ, ਜਦੋਂ ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਜਿਹੜੇ ਬਿੱਲ ਜਿਹੜਾ ਪਾਸ ਕਰਤਾ ਸੀ ਮੋਦੀ ਨੇ, ਉਸ ਨੂੰ ਵਾਪਸ ਕਰਨ ਵਾਸਤੇ ਬਾਹਰ ਫੋਰਨ 'ਚੋਂ ਕਮ ਸੇ ਕਮ ਯਾਰ ਉਹਨਾਂ ਵਿੱਚੋਂ ਕੁਛ ਪੈਸਾ ਖਰ ਖਰਚ ਕਰ ਦਿਓ। ਜੇ ਕੋ ਤੁਹਾਨੂੰ ਜ਼ਰੂਰਤ ਹੈ, ਕੋਈ ਇੱਕ ਖਾਤਾ ਖੋਲ੍ਹੋ ਜਿਹਦੇ ਵਿੱਚ ਤੁਹਾਨੂੰ ਲੋਕ ਹੈਲਪ ਕਰਨ ਅਤੇ ਕਿਸਾਨਾਂ ਦੇ ਉੱਤੇ ਜਿਹੜਾ ਪੈਸਾ ਖਰਚ ਕੀਤਾ ਜਾ ਸਕੇ। ਇਹਨਾਂ ਦੀ ਜਾ ਕੇ ਸਾਰ ਲੈ ਲਓ, ਖੁੱਡਾਂ ਦੇ ਵਿੱਚ ਨਿਕਲ ਜਾਓ। ਧੰਨਵਾਦ। ਤੁਹਾਨੂੰ ਇਹ ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਜੇ ਮਾੜੀ ਲੱਗੀ ਤਾਂ ਇਗਨੋਰ ਕਰ ਦਿਓ।